ਇਹ ਬਜ਼ੁਰਗ ਜੋੜਾ ਦੇਖੋ ਕਿਸ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ। ਇੱਕ ਸਮਾਂ ਅਜਿਹਾ ਵੀ ਸੀਗਾ ਜਦੋਂ ਇਹਨਾਂ ਦੇ ਕੋਲ ਡੰਗਰ ਹੋਇਆ ਕਰਦੇ ਸੀਗੇ, ਵਧੀਆ ਗੁਜ਼ਾਰਾ ਹੁੰਦਾ ਸੀਗਾ, ਵਧੀਆ ਘਰ 'ਚ ਰਹਿੰਦੇ ਸੀਗੇ। ਇੱਥੇ ਰਹਿੰਦੇ ਸੀਗੇ ਪਹਿਲਾਂ? ਹੂੰ।
ਆਲਾਦੀਨਪੁਰ।
ਉੱਥੇ ਘਰ ਸੀਗਾ ਆਪਣਾ?
ਹਾਂਜੀ। ਘਰ ਬਹੁਤ ਸੋਹਣੇ ਸੀ, ਕੋਈ ਚੀਜ਼ ਕਦੀ ਮੈਂ ਬਾਹਰ ਨਹੀਂ ਨਿਕਲੀ, ਸਭ ਕੁਝ ਠੀਕ ਚੱਲਦਾ ਸੀ।
ਕੀ ਕੰਮ ਕਾਰ ਸੀਗਾ ਉਦੋਂ, ਕੀ ਹਾਲਾਤ ਸੀਗੇ ਘਰ ਦੇ? ਰੋਟੀ ਪਾਣੀ ਦਾ ਫਿਰ ਕੋਈ ਕਿੱਦਾਂ ਗੁਜ਼ਾਰਾ ਕਿੱਦਾਂ ਹੁੰਦਾ ਆਪਣਾ?
ਗੁਜ਼ਾਰਾ ਆਪਣੇ ਮਨ ਨਾਲ ਹੀ ਆ, ਕਦੀ ਪਕਾ ਦੇ ਤੇ ਪਕਾ ਦੇ, ਨਹੀਂ ਪਕਾ ਦੇ ਤੇ ਮੈਂ ਗੁਰਦੁਆਰਿਓਂ ਮਿਲ ਆਉਂਦੀ ਹੁੰਦੀ, ਕਦੀ ਪਕਾ ਵੀ ਲੈਂਦੀ।
ਬਾਪੂ ਜੀ, ਕੀ ਹਾਲ ਨੇ ਜੀ ਆਪਣੇ? ਰੋਣਾ ਨਹੀਂ ਬਾਪੂ ਜੀ, ਕੋਈ ਗੱਲ ਨਹੀਂ। ਆ ਜਿਹੜੇ ਵੀਰ ਦੇਖਦੇ ਨੇ ਨਾ, ਆ ਜਿਨ੍ਹਾਂ ਕੋ ਕਹਾਣੀ ਤੁਹਾਡੀ ਜਾਣੀ ਹੈ, ਇਹ ਬਹੁਤ ਦਇਆਵਾਨ ਵੀਰ ਆ ਜਿਨ੍ਹਾਂ ਨੇ ਦੇਖਣੀਆਂ ਤਸਵੀਰਾਂ। ਆਸਥਾ ਕਿੰਨੀ ਹੈ, ਇਹ ਡੇਰੇ ਬਿਆਸ ਵਾਲੇ ਬਾਬਾ ਜੀ ਦੀ ਤਸਵੀਰ ਲਾਈ ਹੈ ਇੱਥੇ। ਕਹਿੰਦੇ ਮੀਂਹ ਪੈ ਪੈ ਕੇ ਤਸਵੀਰ ਖਰਾਬ ਹੋ ਗਈ, ਲੇਕਿਨ ਆਸਥਾ ਕਿੰਨੀ ਸੀਗੀ, ਤਸਵੀਰ ਖਰਾਬ ਹੋ ਗਈ ਮਾਤਾ ਜੀ, ਲੇਕਿਨ ਕਿਸ ਤਰੀਕੇ ਨਾਲ ਜਿਹੜਾ ਚੁੱਲ੍ਹਾ ਬਾਲਣਾ ਪੈਂਦਾ ਰੋਟੀ ਬਣਾਉਣ ਲਈ, ਉਧਰ ਚਾਹ ਲਈ ਦੇਖੋ ਕਿਸ ਤਰੀਕੇ ਨਾਲ ਭੱਠੀ ਬਣਾਈ ਹੈ। ਦੋਸਤੋ, ਇੱਕ ਤਰਫ ਗੱਲਾਂ ਹੁੰਦੀਆਂ ਨੇ ਕਿ ਵੱਡੇ ਵੱਡੇ ਕੋਠੀਆਂ ਬੰਗਲਿਆਂ 'ਚ ਰਹਿਣ ਵਾਲੇ ਲੋਕ ਕਹਿੰਦੇ ਨੇ ਕਿ ਅਸੀਂ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ ਹੈਗੇ, ਸਾਡੀ ਜ਼ਿੰਦਗੀ 'ਚ ਸਕੂਨ ਹੀ ਹੈ ਨਹੀਂ। ਵੱਡੀਆਂ ਕਾਰਾਂ, ਵੱਡੇ ਬੰਗਲੇ ਹੋਣ ਦੇ ਬਾਵਜੂਦ ਵੀ ਜ਼ਿੰਦਗੀ 'ਚ ਸਕੂਨ ਨਹੀਂ ਹੈ। ਤੇ ਤੁਹਾਨੂੰ ਅੱਜ ਇਹ ਜ਼ਿੰਦਗੀ ਦਿਖਾਉਂਦੇ ਆ। ਇਹ ਬਜ਼ੁਰਗ ਤੁਸੀਂ ਪਹਿਲਾਂ ਮਾਂ ਪਿਓ, ਇਹ ਬਜ਼ੁਰਗ ਜੋੜਾ ਦੇਖੋ ਕਿਸ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ। ਇੱਕ ਸਮਾਂ ਅਜਿਹਾ ਵੀ ਸੀਗਾ ਜਦੋਂ ਇਹਨਾਂ ਦੇ ਕੋਲ ਡੰਗਰ ਹੋਇਆ ਕਰਦੇ ਸੀਗੇ, ਵਧੀਆ ਗੁਜ਼ਾਰਾ ਹੁੰਦਾ ਸੀਗਾ, ਵਧੀਆ ਘਰ 'ਚ ਰਹਿੰਦੇ ਸੀਗੇ, ਲੇਕਿਨ ਹੁਣ ਹਾਲਾਤ ਦੇਖੋ ਤੁਸੀਂ ਕਿ ਕਿਸ ਤਰ੍ਹਾਂ ਇੱਕ ਹਾਈਵੇ ਹੈ। ਪਹਿਲਾਂ ਤੁਸੀਂ ਇੱਧਰ ਦੇਖੋ, ਆਹ ਤਸਵੀਰਾਂ ਕੈਮਰਾਮੈਨ ਸਾਥੀ ਨੂੰ ਕਹੂੰਗਾ ਦਿਖਾਈਆਂ ਜਾਣ। ਇਹ ਹਾਈਵੇ ਹੈ, ਇਹ ਹਾਈਵੇ ਦੇ ਨੁੱਕਰ ਤੇ ਇਸ ਤਰੀਕੇ ਨਾਲ ਝੋਪੜੀ ਬਣਾ ਕੇ ਰਹਿਣਾ ਪੈ ਰਿਹਾ। ਸੋ ਬਿਲਕੁਲ ਤੁਸੀਂ ਇਹ ਤਸਵੀਰਾਂ ਦੇਖੋ ਕਿਸ ਤਰੀਕੇ ਦੇ ਨਾਲ ਇੱਥੇ ਬਜ਼ੁਰਗ ਬਾਪੂ ਜੀ ਬੈਠੇ ਨੇ, ਇਹ ਕਿਸ ਤਰੀਕੇ ਨਾਲ ਜਿਹੜੀ ਇਹਨਾਂ ਨੂੰ ਅਹ, ਝੁੱਗੀ ਬਣਾ ਕੇ ਰਹਿਣਾ ਪੈ ਰਿਹਾ, ਬੜੀ ਮਜਬੂਰੀ ਹੈ। ਉਧਰ ਦੇਖੋ, ਲੇਕਿਨ ਪ੍ਰਮਾਤਮਾ 'ਚ ਵਿਸ਼ਵਾਸ ਵੀ ਉਨਾ ਹੀ ਹੈ। ਹਜੇ ਵੀ ਘਰ ਦੇ ਵਿੱਚ ਮੰਦਿਰ ਵਿਰਾਜਮਾਨ ਕੀਤਾ ਹੈ, ਪ੍ਰਮਾਤਮਾ ਵਿਰਾਜਮਾਨ ਕੀਤੇ ਨੇ, ਇੱਥੇ ਆਪਣੇ ਜਿਹੜੇ ਬਿਸਤਰੇ ਬਣਾਏ ਹੋਏ ਨੇ ਰਹਿਣ ਲਈ।
ਮੈਂ ਡੇਰੇ ਬਿਆਸ ਜਾਨੀ।
ਮਾਤਾ ਜੀ ਨਾਲ ਗੱਲਬਾਤ ਕਰ ਲੈਂਦੇ ਆ ਪਹਿਲਾਂ, ਕਿਉਂ ਇਸ ਤਰੀਕੇ ਦੇ ਹਾਲਾਤਾਂ 'ਚ ਰਹਿਣਾ ਪਿਆ। ਮਾਤਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਦਾਅਵੇ ਬਹੁਤ ਹੁੰਦੇ ਆ ਸਰਕਾਰਾਂ ਦੇ ਕਿ ਅਸੀਂ ਅਹ, ਕੋਠੀਆਂ ਦੇ ਰਹੇ ਹਾਂ ਲੋਕਾਂ ਨੂੰ, ਘਰ ਦੇ ਰਹੇ ਹਾਂ, ਅਸੀਂ ਲੈਂਟਰ ਪੱਕੇ ਕਰਕੇ ਦੇ ਰਹੇ ਹਾਂ, ਸਿਲੰਡਰ ਦੇ ਰਹੇ ਹਾਂ।
ਹਾਂ
ਅੱਜ ਕੱਲ੍ਹ ਲੋਕਾਂ ਨੂੰ ਚੁੱਲ੍ਹੇ ਬਾਲਣ ਦੀ ਲੋੜ ਨਹੀਂ, ਨਾ ਤੁਹਾਡੇ ਕੋਲ ਛੱਤ ਹੈ ਤੇ ਚੁੱਲ੍ਹੇ ਬਾਲ ਰਹੇ ਹੋ, ਕੀ ਕਾਰਨ ਹੈ?
ਹਾਂ ਬੇਟਾ, ਸਿਲੰਡਰ ਸਿਲੰਡਰ ਦੇ ਦੇ ਪੁੱਤ। ਹੈਂ।
ਮਾਤਾ ਜੀ, ਕੀ ਨਾਮ ਹੈ ਆਪਣਾ?
ਮੱਛ ਤਰਸੇਮ ਕੌਰ, ਤਰਸੇਮ ਕੌਰ।
ਮਾਤਾ ਜੀ, ਅਹ, ਕਿੱਥੇ ਰਹਿੰਦੇ ਸੀਗੇ ਪਹਿਲਾਂ? ਇੱਥੇ ਹਾਈਵੇ ਦੇ ਕਿਨਾਰੇ ਕਿਉਂ ਆਏ?
ਪਹਿਲਾਂ ਅਲਾਦੀਨਪੁਰ, ਆਲਾਦੀਨਪੁਰ।
ਹੂੰ। ਉੱਥੇ ਘਰ ਸੀਗਾ ਆਪਣਾ?
ਹਾਂਜੀ। ਘਰ
ਕੀ ਕੰਮ ਕਾਰ ਸੀਗਾ ਉਦੋਂ, ਕੀ ਹਾਲਾਤ ਸੀਗੇ ਘਰ ਦੇ?
ਬਹੁਤ ਸੋਹਣੇ ਸੀ, ਕੋਈ ਚੀਜ਼ ਕਦੀ ਮੈਂ ਬਾਹਰ ਨਹੀਂ ਨਿਕਲੀ। ਤਾਂ ਇਹ ਉਦੋਂ ਨੌਕਰੀ ਕਰਦੇ ਸੀ ਥੋੜ੍ਹੀ ਬਹੁਤੀ, ਤਾਂ ਸਭ ਕੁਛ ਠੀਕ ਚੱਲਦਾ ਸੀ।
ਹੂੰ।
ਬਸ ਉਸੇ ਲੜਾਈ ਝਗੜੇ ਤੋਂ ਅਸੀਂ ਦੂਰ ਹੋ ਗਏ।
ਲੜਾਈ ਝਗੜਾ ਮਾਤਾ ਜੀ ਕਿਸ ਤਰੀਕੇ ਦਾ?
ਉਹ ਪੀਂਦੇ ਖਾਂਦੇ ਸੀ, ਪੂਰਾ ਪੂਰਾ ਖਾਂਦੇ ਸੀ।
ਕੌਣ?
ਉਹ ਕਹਿੰਦੇ ਇਹ ਇਹਦੀ ਮੇਰੀ ਦਰਾਣੀ ਤੇ ਦੇਰ, ਤਾਂ ਉਹ ਉਹ ਕੁਛ ਸੋਚਦੇ ਸਾਡੇ ਘਰ ਦਾ ਕਿਉਂ ਨਹੀਂ ਖਾਂਦੇ ਪੀਂਦੇ, ਆਉਂਦੇ ਜਾਂਦੇ ਕਿਉਂ ਨਹੀਂ।
ਹੂੰ। ਹੂੰ।
ਤਾਂ ਮੇਰਾ ਮਨ ਨਹੀਂ ਕਰਦਾ, ਮੇਰਾ ਤੇ ਡੇਰੋਂ ਬਿਆਸ ਆ ਕੇ ਬਸ ਆਪਣੇ ਘਰ ਹੀ ਰਹਿੰਦੀ ਹਾਂ।
ਅੱਛਾ, ਡੇਰੇ ਬਿਆਸ ਮੰਨਦੇ ਤੁਸੀਂ?
ਹਾਂਜੀ, ਹੈ ਰਾਧਾ ਸੁਆਮੀ।
ਰਾਧਾ ਸਵਾਮੀ, ਕੀ ਬਾਤ ਹੈ।
ਹਾਂਜੀ,
ਉੱਥੇ ਤੇ ਮਾਤਾ ਜੀ ਬੜੀ ਮਾਨਤਾ ਹੈ, ਬੜੇ ਸੰਗਤ ਨੇ ਉੱਥੇ ਝੋਲੀਆਂ ਭਰਾਈਆਂ ਕਹਿੰਦੇ ਬਾਬਾ ਜੀ ਦੇ, ਬਹੁਤ ਉੱਥੇ ਨਾਮ ਜਪਦੀ ਹੈ ਸੰਗਤ।
ਤੇ ਅਸੀਂ ਰਹਿੰਦੇ ਹੀ ਉੱਥੇ ਹਾਂ, ਰਹਿੰਦੇ ਹੀ ਉੱਥੇ ਹਾਂ।
ਹੂੰ।
ਹਾਂ, ਜਦੋਂ ਬਾਹਰ ਆ ਗਏ ਨਾ ਸਾਨੂੰ ਚੰਗਾ ਨਹੀਂ ਲੱਗਦਾ ਰਹਿਣਾ, ਪਸੰਦ ਨਹੀਂ ਲੱਗਦਾ।
ਹੂੰ।
ਬਾਕੀ ਕਰੀਏ ਕੀ,
ਫਲੈਸ਼ ਨਹੀਂ ਫਲੈਸ਼।
ਕੋਈ ਹੋਰ ਹੀ ਲੈ ਆਏ ਲੋਕੀ।
ਹੂੰ।
ਹਾਂ, ਸਾਨੂੰ ਸਾਨੂੰ ਉਹ ਉੱਥੇ ਆ ਬੰਦਾ ਰਹਿੰਦਾ, ਉਹ ਇੱਕ ਜ਼ਿਮੀਂਦਾਰ, ਉਹ ਆਂਦਾ ਉਹ ਚੱਲ ਅਸੀਂ ਘਰ ਬਣਵਾ ਦਾਂਗੇ, ਚੱਲ ਵੀ ਉੱਥੇ ਚੱਲੀਏ।
ਹੂੰ।
ਮੈਂ ਕਿਹਾ ਝੂਠ ਕਹਿੰਦਾ ਈ, ਆਪਾਂ ਨੂੰ ਪੈਰਾਂ ਪੈਰਾਂ ਤੋਂ ਉਖੇੜ ਕੇ ਇਹਨੇ ਮੁੜ ਕੇ ਨਹੀਂ ਪੁੱਛਣਾ ਜ਼ਿਮੀਂਦਾਰ ਨੇ।
ਹੂੰ।
ਤੇ ਮੈਂ ਕਿਹਾ ਅਸੀਂ ਨਹੀਂ, ਮੈਂ ਕਦੀ ਕਿਸੇ ਦਾ ਕੰਮ ਨਹੀਂ, ਕੋਈ ਨਾ ਕੋਈ ਨਹੀਂ ਕਦੀ ਬਾਹਰ ਨਿਕਲੀ ਹਾਂ।
ਤੇ ਮਾਤਾ ਜੀ ਡੇਰੇ ਬਿਆਸ ਫਿਰ ਹੁਣ ਜਾਂਦੇ ਹੋ?
ਹਾਂਜੀ, ਹਾਂ,
ਹੁਣ ਵੀ ਜਾਂਦੇ ਹੋ? ਇਹ ਮੇਰੇ ਹਿਸਾਬ ਨਾਲ ਤਸਵੀਰ ਵੀ ਪਿੱਛੇ ਬੜੀ ਪੁਰਾਣੀ ਬਾਬਾ ਜੀ ਦੀ ਲੱਗੀ, ਡੇਰੇ ਬਿਆਸ ਵਾਲਿਆਂ ਦੀ ਇਹ ਵੀ।
ਹਾਂਜੀ। ਉਹ ਉਹ ਨਾ ਬਾਰਿਸ਼ ਪੈ ਪੈ ਕੇ ਫੇਰ ਮੇਰੇ ਕੋਲ ਛੇਤੀ ਨਹੀਂ ਚੁੱਕੀ ਗਈ ਤੇ ਇੱਦਾਂ ਹੋ ਗਈ ਆ।
ਖਰਾਬ ਹੋ ਗਈ,
ਉਹ ਤੇ ਮੇਰਾ ਦਿਲ ਹੀ ਜਾਣਦਾ ਵਾ, ਘਰ ਹੋਵੇ ਤੇ ਮੈਂ ਅਖਬਾਰਾਂ ਕੱਟ ਕੱਟ ਕੇ ਚਾਹੇ ਕੁਛ ਵੀ ਕੱਟ ਕੇ ਤੇ ਖੂਬ ਐ ਸੋਹਣੇ ਤਰ੍ਹਾਂ ਵਾਧਾ ਬੂਧਾ ਹੋਵੇ ਤੇ ਮੈਂ ਰੱਖਾਂ ਸਾਫ਼ ਕਰਕੇ।
ਸੁਪਨਾ ਹੈ।
ਹਾਂ,
ਮਾਤਾ ਜੀ ਬੱਚੇ ਨਹੀਂ ਹੈਗੇ ਆਪਣੇ ਕੋਈ ਅਹ, ਜਿਹੜੇ ਮਿਹਨਤ ਕਰ ਸਕਣ, ਹਾਲਾਤ ਠੀਕ ਕਰ ਸਕਣ?
ਹੈਗੇ ਆ ਤੇ ਉਹ ਤੈਨੂੰ ਮੈਂ ਦੱਸਿਆ ਨਹੀਂ ਵੀ ਉਹ ਤਿੰਨ ਸੌ ਚਾਰ ਸੌ ਵੀ ਦੇ ਦੇਣ ਤਾਂ ਆ ਆ ਜਨਾਨੀ ਜਿਹੜੀ ਆ ਉਹਦੀ ਉਹ ਮੁੜ ਕੇ ਇੱਕੋ ਹੀ ਬਸ।
ਅੱਛਾ, ਦੋ ਬੱਚੇ ਕਿੰਨੇ ਆਪਣੇ? ਇੱਕ ਇੱਕ ਮੁੰਡਾ ਤੇ ਵਿਆਹਿਆ?
ਹਾਂ, ਇੱਕੋ ਹੀ ਬਸ। ਨਹੀਂ, ਇੰਨਾ ਕੁ ਵਾ, ਏਡਾ ਕੁ ਵਾ।
ਅੱਛਾ, ਤੇ ਆ ਜਨਾਨੀ ਤੁਸੀਂ ਕਹਿੰਦੇ ਇੱਕ ਨਾਲ ਆ ਮਾਤਾ ਜੀ?
ਇਹ ਮੇਰੀ ਨੂੰਹ ਆ।
ਨੌ ਆ।
ਹਾਂ, ਇਹ ਹਾਂ, ਦੋ ਆ, ਦੋ ਆ, ਦੋ ਹੀ ਆ ਬਸ।
ਬੇਟੇ ਦੋ ਆ ਫਿਰ ਆਪਣੇ? ਹਾਂ, ਦੋ ਬੇਟੇ ਆ ਨਾ।
ਆਹ ਸਾਰੀ ਦੁਨੀਆ ਜਾਣਦੀ ਆ।
ਹੂੰ। ਤੇ ਮਾਤਾ ਜੀ ਉਹ ਅ, ਬਾਪੂ ਜੀ ਵੀ ਕਾਫੀ ਕਮਜ਼ੋਰ ਹੋ ਗਏ, ਤੁਹਾਡੇ ਵੀ ਹਾਲਾਤ ਕਾਫੀ, ਉਮਰ ਕਿੰਨੀ ਕੁ ਹੋ ਗਈ ਆਪਣੀ?
ਹਾਂ, ਕੁੜੀ ਇੱਥੇ ਡੋਰਾਂ ਲੱਗ ਕੇ ਨਾ ਬੂਟ ਭਰ ਗਏ, ਜਰਾਬਾਂ ਭਰ ਗਈਆਂ, ਸਾਰਾ ਕੁਝ ਹੋ ਗਿਆ। ਫਿਰ ਉਹ ਪਏ 'ਚ ਇੱਕ ਦਿਨ ਮੈਂ ਕੱਲੀ ਕਿਤੇ ਆਉਣ ਡਈ ਹਾਂ ਉਹ ਸੰਤ ਸਾਰੋਂ, ਤੇ ਉੱਥੇ ਡਿੱਗ ਪਈ।
ਹੂੰ।
ਆਹ ਸਾਰੀਆਂ ਹੱਡੀਆਂ ਜਿਹੜੀਆਂ ਦੁਖਦੀਆਂ ਆ ਵੀ ਰਾਤ ਦਿਨ ਪੀੜ ਕਰਦੀਆਂ ਲੱਤਾਂ, ਤੇ ਇੱਦਾਂ ਇੱਦਾਂ ਸੁੱਕਣਾ ਹੀ ਆ ਫਿਰ ਦਿਨ ਬੇ ਦਿਨ।
ਮਾਸ ਵੀ ਮਾਤਾ ਜੀ ਢਲਕ ਗਿਆ ਸਾਰਾ ਹਨਾ ਸਰੀਰ ਤੋਂ।
ਹਾਂ ਹਾਂ, ਦਿਨ ਵੀ ਦਿਨ ਹੱਡੀਆਂ ਫਿਰ ਉਹ ਛੱਡਦੀਆਂ ਮਾਸ, ਕਮਜ਼ੋਰੀ।
ਤੇ ਮਾਤਾ ਜੀ ਰੋਟੀ ਪਾਣੀ ਦਾ ਫਿਰ ਕੋਈ ਕਿੱਦਾਂ ਗੁਜ਼ਾਰਾ ਕਿੱਦਾਂ ਹੁੰਦਾ ਆਪਣਾ?
ਗੁਜ਼ਾਰਾ ਆਪਣੇ ਮਨ ਨਾਲ ਹੀ ਆ, ਕਦੀ ਪਕਾ ਦੇ ਤੇ ਪਕਾ ਦੇ, ਨਹੀਂ ਪਕਾ ਦੇ ਤੇ ਮੈਂ ਗੁਰਦੁਆਰਿਓਂ ਮਿਲ ਆਉਂਦੀ ਹੁੰਦੀ, ਕਦੀ ਪਕਾ ਵੀ ਲੈਂਦੀ ਥੋੜ੍ਹੀਆਂ ਮਾੜੀਆਂ ਚੰਗੀਆਂ। ਆ ਗੱਲ
ਹਾਲਾਤ ਮਾੜੇ। ਮਾਤਾ ਜੀ, ਕਿੰਨੇ ਜੀ ਰਹਿੰਦੇ ਹੋ ਇੰਨੀ ਕੁ ਝੁੱਗੀ 'ਚ?
ਆ ਹੁਣ ਤਾਂ ਬਾਹਰ ਸੌਂਦੇ ਤੇ ਇੱਥੇ ਵੀ ਤਿੰਨ ਮੰਜੇ ਲੱਗ ਹੀ ਜਾਂਦੇ।
ਪਿੱਛੇ ਬਰਸਾਤਾਂ ਵੀ ਬਹੁਤ ਹੋਈਆਂ, ਫਿਰ ਇਹ ਚੋਂਦਾ ਹੋਊਗਾ ਸਾਰਾ।
ਹਾਂ, ਬੜੀਆਂ ਬਰਸਾਤ। ਚੋਂਦਾ ਨਹੀਂ ਗਾ, ਚੋਂਦਾ ਨਹੀਂ ਆ, ਬਾਕੀ ਬਣਾਉਣਾ ਤੇ ਪੈਣਾ ਹੀ ਆ ਨਾ, ਹੈ ਕਿ ਨਹੀਂ?
ਹੂੰ। ਪਾਣੀ ਪੂਣੀ ਨਹੀਂ ਆਉਂਦਾ ਅੰਦਰ?
ਐ ਵਾਛੜ ਆਉਂਦੀ ਆ ਜਦੋਂ ਹਵਾ ਚੱਲਦੀ ਆ।
ਵਾਛੜ ਆਉਂਦੀ। ਧੁੱਪ ਵੀ ਇੱਥੇ, ਮੀਂਹ ਵੀ ਇੱਥੇ।
ਹਾਂ ਹਾਂ ਹਾਂ, ਤੇ ਉੱਤੋਂ ਨਹੀਂ ਚੋਂਦਾ।
ਹੂੰ।
ਉਹ ਤਿਰਪਾਲ ਜਿਹੜੀ ਆ ਨਾ, ਇਹੋ ਜਿਹੀ ਆ ਕਿ ਗਲੇ ਵੀ ਡਿੱਗੇ, ਮੋਟੇ ਵੀ ਛੋਟੇ ਵੀ। ਮੈਂ ਕਿਹਾ ਮੈਂ ਆਖਿਆ ਮਹਾਰਾਜ ਸੱਚਿਆ ਪਾਤਸ਼ਾਹ, ਮੇਰੀ ਲਾਜ ਪੱਤ ਰੱਖੀ, ਮੈਂ ਬੱਚੇ ਲੈ ਕੇ ਕਿੱਥੇ ਰਹੂੰਗੀ ਇੱਦਾਂ।
ਹੂੰ, ਬਚਾਅ ਹੋ ਜਾਂਦਾ। ਹੂੰ। ਪਹਿਲਾਂ ਮੈਂ ਤੁਹਾਨੂੰ ਸਾਥੀਓ ਤਸਵੀਰ ਦਿਖਾਵਾਂ, ਤੁਸੀਂ ਦੇਖੋ ਆਸਥਾ ਕਿੰਨੀ ਹੈ। ਇਹ ਡੇਰੇ ਬਿਆਸ ਵਾਲੇ ਬਾਬਾ ਜੀ ਦੀ ਤਸਵੀਰ ਲਾਈ ਹੈ ਇੱਥੇ। ਕਹਿੰਦੇ ਮੀਂਹ ਪੈ ਪੈ ਕੇ ਤਸਵੀਰ ਖਰਾਬ ਹੋ ਗਈ, ਲੇਕਿਨ ਆਸਥਾ ਕਿੰਨੀ ਸੀਗੀ, ਤਸਵੀਰ ਖਰਾਬ ਹੋ ਗਈ ਮਾਤਾ ਜੀ, ਲੇਕਿਨ
ਮੈਂ ਇਹਨਾਂ ਦਾ ਇਹਨਾਂ ਦਾ ਰੂਪ ਨਹੀਂ ਝੱਲਿਆ ਜਾਂਦਾ, ਰੂਪ ਨਹੀਂ ਝੱਲਿਆ ਜਾਂਦਾ ਇਹਨਾਂ ਦਾ।
ਹੂੰ।
ਉਹ ਜਦੋਂ ਚੱਲਦੇ ਆ ਨਾ, ਕਿਤੇ ਸੋਹਣੇ ਬੜੇ ਲੱਗਦੇ ਆ।
ਮਾਤਾ ਜੀ, ਦਿਲ ਕਰਦਾ ਹਜੇ ਵੀ ਕੀ ਮਤਲਬ ਜਾਈਏ ਜਾਂ ਬਾਬਾ ਜੀ ਨੂੰ ਉੱਥੇ ਮਿਲੀਏ, ਤੇ ਜਾਂਦੇ ਵੀ ਹੋ ਫਿਰ ਅਹ, ਕਿੱਦਾਂ ਜਾਂਦੇ ਆ?
ਜਾਂਦੇ ਆ ਉਹਦੇ ਵਿੱਚ ਜਿਹੜੀ ਹੈਗੀ ਆ ਇੱਥੇ ਸਟੇਸ਼ਨ ਮਾ, ਉੱਥੋਂ ਆ ਉਹਦੇ ਤੇਰੇ ਵਰ, ਹਾਂ ਤੇਰੇ ਵਰਗੀ ਨੂੰ ਕਹਿੰਦੀ, ਬੇਟਾ ਆਪਣੇ ਅੰਕਲ ਨੂੰ ਫੜ ਕੇ ਨਾ ਬਿਠਾ ਦੇ, ਬਿਠਾ ਦਿੰਦੇ।
ਟ੍ਰੇਨ ਜਾਂਦੀ। ਮਾਤਾ ਜੀ, ਮੰਦਿਰ ਵੀ ਬਣਾਇਆ, ਮਾਤਾ ਜੀ ਦੀ ਤਸਵੀਰ ਲਾਈ ਆ ਬਾਬਾ ਜੀ ਦੀ।
ਉਹ ਮੈਂ ਨਹੀਂ ਬਣਾਇਆ ਆ, ਇੰਨੇ ਆ ਜਿਹੜੀ ਆ ਇਹ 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 ਬਣਾਉਂਦੀ ਆ ਮੰਦਰ।
ਹੂੰ। ਨੂੰਹ ਨੇ।
ਇਹ ਵੀ ਇਹ ਪੁੱਠਿਆਂ ਰਾਵਾਂ ਵੱਲ ਸਾਨੂੰ ਕਰਦੀ ਆ।
ਨਹੀਂ, ਵੈਸੇ ਮੰਦਿਰ ਬਣਾਉਣਾ ਮਾੜੀ ਗੱਲ ਤੇ ਨਹੀਂ ਕੋਈ।
ਉਸ ਮਾੜੀ ਤੇ ਨਹੀਂ ਗੱਲ।
ਹੂੰ।
ਹੁਣ ਜਿਹਨੂੰ ਇੱਕ ਪਿਓ ਹੁੰਦਾ ਵਾ, ਇੱਕ ਪਿਓ, ਕੋਈ ਬੱਚੇ ਕਿੱਧਰ ਮੂੰਹ ਕਰਨ, ਕੋਈ ਕਿੱਧਰ ਨੂੰ ਕਰੇ, ਉਹ ਸਭ ਡੁੱਬਣਾ ਹੀ ਹੁੰਦਾ।
ਹੂੰ। ਹੂੰ। ਹੂੰ।
ਇੱਕ ਕਿਸ਼ਤੀ ਉੱਤੇ ਪਾਰ ਹੁੰਦਾ ਵਾ ਇਨਸਾਨ।
ਚਲੋ ਪ੍ਰਮਾਤਮਾ ਦੇ ਮਾਤਾ ਜੀ ਰੂਪ ਹੈ ਇਹ ਤੇ, ਚਲੋ ਸ਼ਕਤੀ ਹੈ, ਪਰ ਹਾਲਾਤ ਪਹਿਲਾਂ ਬਾਪੂ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਬਾਪੂ ਜੀ, ਕੀ ਹਾਲ ਨੇ ਜੀ ਆਪਣੇ?
ਹਾਂ ਹਾਂ, ਤੋੜ ਲੈ
ਰੋਣਾ ਨਹੀਂ ਬਾਪੂ ਜੀ, ਕੋਈ ਗੱਲ ਨਹੀਂ। ਆ ਜਿਹੜੇ ਵੀਰ ਦੇਖਦੇ ਨੇ ਨਾ, ਆ ਜਿੰਨਾ ਕੋ ਕਹਾਣੀ ਤੁਹਾਡੀ ਜਾਣੀ ਹੈ, ਇਹ ਬਹੁਤ ਇਹ ਬਹੁਤ ਦਇਆਵਾਨ ਵੀਰ ਆ ਜਿਨ੍ਹਾਂ ਨੇ ਦੇਖਣੀਆਂ ਤਸਵੀਰਾਂ।
ਦਰਿਆ ਦੇ ਕਿਨਾਰੇ ਆ।
ਵੀਰੋ, ਬਿਲਕੁਲ ਮੈਂ ਪਹਿਲਾਂ ਦੱਸ ਦਵਾਂ, ਇਹ ਪਹਿਲਾਂ ਮਾਤਾ ਜੀ ਆਪਾਂ ਜਗ੍ਹਾ ਦੱਸੋ ਕਿਹੜੀ ਹੈ, ਕਿੱਥੇ ਆਪਾਂ ਖੜੇ ਆ।
ਹਾਂ,
ਬਾਪੂ ਜੀ ਰੋ ਰਹੇ, ਗੱਲ ਨਹੀਂ ਕਰਦੇ, ਆਪਾਂ ਵੀਰਾਂ ਨੂੰ ਦੱਸਣਾ, ਐਨ ਆਰ ਆਈ ਵੀਰ ਬਹੁਤ ਦੇਖਦੇ ਆ, ਦਾਨੀ ਸੱਜਣ ਬਹੁਤ ਦੇਖਦੇ, ਕੋਈ ਨਾ ਕੋਈ ਬਾਂਹ ਜ਼ਰੂਰ ਫੜ ਲੂ ਆਪਣੀ।
ਇਹ ਕਿੱਲੀ ਦੇ ਕਿੱਲੀ ਆ ਨਾ ਕਮਾਣੀ, ਕਮਾਣ ਪੇਕੇ ਮੇਰੇ, ਤੇ ਉਹ ਕਿੱਲੀ ਉਹ ਕਿੱਲੀ ਨਾਲ ਕੇਸ ਬੰਨ੍ਹ ਕੇ ਮਹਾਰਾਜ ਜੀ ਤੇ ਸੁੱਕੇ ਭੇਂ ਕੇ ਆਪਣੇ ਆਪਣੀ ਕਮਾਈ ਦੇ ਵਿੱਚੋਂ ਖਾ ਕੇ ਤੇ ਕਾਨਿਆਂ ਦੀ ਕੁੱਲੀ ਪਾ ਕੇ ਦਰਿਆ ਦੇ ਕਿਨਾਰੇ, ਤੇ ਫਿਰ ਦਰਿਆ ਫਿਰ ਉਹ ਬਣਿਆ ਡੇਰਾ, ਫਿਰ ਉਹ ਫਿਰ ਡੇਰਾ ਬਣਿਆ।
ਹੂੰ।
ਮਾਤਾ ਜੀ, ਆਪਾਂ ਨੂੰ ਲੋੜ ਕਿਸ ਕਿਸ ਚੀਜ਼ ਦੀ ਆ? ਅ, ਸਾਰਾ ਦੱਸੋ ਨਾ, ਆਪਣਾ ਗੁਜ਼ਾਰਾ ਕੀ ਨਹੀਂ ਹੁੰਦਾ।
ਇਹ
ਵੀਰ ਜਿਹੜੇ ਵੇਖਦੇ ਦਾਨੀ ਸੱਜਣ, ਉਹਨਾਂ ਨੂੰ ਆਪਾਂ ਕੀ ਕਹਿਣਾ ਚਾਹੁੰਦੇ ਆ?
ਸੁਣ ਸੁਣ, ਇਹ ਦੋ ਕੋਠੇ ਬਣਾ ਦਿਓ ਵੀ ਹਿਸਾਬ ਜਿਹੇ ਦੇ, ਤੇ ਬਾਥਰੂਮ ਲੈਟਰਿੰਗ, ਤੇ ਇਹ ਪੱਖਿਆ ਪੱਖਾ ਤੇ ਬੱਤੀ ਲਵਾ ਦਿਓ।
ਬਸ ਇੰਨੀ ਕੁ ਤਮੰਨਾ ਆਪਣੀ।
ਹਾਂ, ਫਿਰ ਮੈਂ ਆਪਣਾ ਤਾਲਾ ਤੂਲਾ ਬੰਦ ਕਰਕੇ ਜਿੰਨਾ ਚਿਰ ਜੀਵਨ ਹੈਗਾ ਤੇ ਮੈਂ ਬਿਆਸ ਵੀ ਦਰਸ਼ਨ ਕਰਕੇ ਆ ਜਾਇਆ ਕਰਾਂ। ਆਹ ਗੱਲ ਨਾ ਤੇ ਮੈਨੂੰ ਉੱਥੇ ਇੱਥੇ ਨਹਾਉਣ ਦਾ ਪਸੰਦ, ਕੋਈ ਟੂਟੀਆਂ ਨਹੀਂ ਆ ਕੋਈ, ਆਪਣਾ ਬੰਦ ਕਰ ਲਈਦੇ ਆ ਉੱਥੇ ਤੇ ਐ ਮਜ਼ੇ ਨਾਲ ਨਹਾ ਲਈਦੇ ਆ।
ਹੂੰ ਪੁਰਾਣੇ ਦਿਨ ਚੇਤੇ ਆਉਂਦੇ ਹੋਣੇ ਮਾਤਾ ਜੀ?
ਹਾਂ, ਪੁਰਾਣੇ ਖੂਬ ਪੁਰਾਣੇ ਚੇਤੇ ਨਹੀਂ, ਉਹ ਤੇ ਮੇਰੀ ਨਾਨੀ ਦੱਸਦੀ ਹੁੰਦੀ ਸੀ ਮੈਨੂੰ, ਮੈਨੂੰ ਨਹੀਂ ਪਤਾ ਜ਼ਿਆਦੇ ਪੁਰਾਣੇ ਦਾ।
ਹੂੰ ਇੱਥੇ ਕਿੰਨੇ ਸਾਲ ਹੋ ਗਏ ਆਪਾਂ ਨੂੰ ਰਹਿੰਦੇ ਆ ਝੌਂਪੜੀ 'ਚ?
ਮੇਰਾ ਡੈਡੀ ਫੌਜੀ ਸੀ।
ਅੱਛਾ, ਫੌਜੀ ਸੀਗੇ।
ਹਾਂ ਹਾਂ,
ਮਾਤਾ ਜੀ, ਇੱਥੇ ਕਿੰਨੇ ਸਾਲ ਹੋ ਗਏ ਰਹਿੰਦੇ ਆਪਾਂ ਨੂੰ?
ਇੱਥੇ ਹੋ ਗਏ ਹੋਣੇ ਆ ਚਾਰ ਪੰਜ ਸਾਲ ਹੋ ਹੀ ਗਏ ਹੋਣੇ ਆ ਸਮਝ ਲਓ ਤੇ।
ਸੜਕ ਤੇ ਰਹਿੰਦੇ ਆ।
ਹਾਂ ਹਾਂ, ਸੜਕ ਤੇ ਰਹੇ।
ਹੂੰ ਸੋ ਬਿਲਕੁਲ ਅ, ਆਪਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ। ਇੱਧਰ ਦੇਖੋ ਕਿਸ ਤਰੀਕੇ ਨਾਲ ਜਿਹੜਾ ਚੁੱਲ੍ਹਾ ਬਾਲਣਾ ਪੈਂਦਾ ਰੋਟੀ ਬਣਾਉਣ ਲਈ। ਉੱਧਰ ਚਾਹ ਲਈ ਦੇਖੋ ਕਿਸ ਤਰੀਕੇ ਨਾਲ ਭੱਠੀ ਬਣਾਈ ਹੈ।
ਔਰ ਬਾਹਰ
ਇਹ ਅ, ਕਿਸ ਤਰੀਕੇ ਨਾਲ ਜਿਹੜਾ ਚੁੱਲ੍ਹਾ ਇੱਟਾਂ ਰੱਖ ਕੇ ਬਣਾਇਆ ਗਿਆ ਹੈ। ਸਿਲੰਡਰ ਵੀ ਨਹੀਂ ਹੈਗਾ, ਮਜਬੂਰੀ ਹੈ। ਇਹ ਤਰਨ ਤਾਰਨ ਹਾਈਵੇ ਹੈ, ਤੁਸੀਂ ਦੇਖੋ ਇਹ ਨੇੜੇ ਸਕੂਲ ਹੈਗਾ, ਐਮਪੀਐਸ ਸਕੂਲ ਹੈ, ਤੇ ਉਸੇ ਰੋਡ ਦੇ ਉੱਪਰ ਐਮਪੀਐਸ ਸਕੂਲ ਦੇ ਨਾਲ ਨਾਲ ਇਸੇ ਲਾਈਨ ਦੇ ਵਿੱਚ ਜਿਹੜਾ ਇਹ ਅ, ਝੋਪੜੀ ਬਣਾਈ ਹੋਈ ਹੈ ਇਹਨਾਂ ਬਜ਼ੁਰਗਾਂ ਨੇ। ਸੋ ਬਿਲਕੁਲ ਤੁਸੀਂ ਵੀ ਜ਼ਰੂਰ ਕੋਸ਼ਿਸ਼ ਕਰਿਓ ਇਹਨਾਂ ਦੀ ਮਦਦ ਕੀਤੀ ਜਾ ਸਕੇ। ਤੁਸੀਂ ਦੇਖੋ ਕਿਸ ਤਰੀਕੇ ਨਾਲ ਇੱਥੇ ਤਾਰ ਤੇ ਕੱਪੜੇ ਪਾਏ ਨੇ, ਪੁਰਾਣੇ ਕੱਪੜੇ ਨੇ। ਇਸ ਤਰੀਕੇ ਨਾਲ ਜਿਹੜੀ ਝੋਪੜੀ ਦੇ ਵਿੱਚ ਹਾਲਾਤ ਨੇ। ਆਸਥਾ ਬਹੁਤ ਹੈ ਆਪਣੇ ਗੁਰੂ ਪ੍ਰਤੀ, ਲੇਕਿਨ ਕਹਿੰਦੇ ਆਉਣਾ ਜਾਣਾ ਹੁੰਦਾ ਮੁਸ਼ਕਲ ਬੜੀ ਹੁੰਦੀ ਹੈ, ਰੋਟੀ ਦਾ ਔਖਾ ਹੋ ਜਾਂਦਾ। ਕਦੀ ਗੁਰਦੁਆਰਿਓਂ ਲਿਆਉਂਦੇ ਆ, ਕਦੀ ਕਿਸੇ ਕੋ ਮੰਗ ਲਈ, ਕੋਈ ਦੇ ਗਿਆ। ਸੜਕ ਦੇ ਕਿਨਾਰੇ ਇਸ ਤਰੀਕੇ ਨਾਲ ਰਹਿ ਰਹੇ ਨੇ, ਹਾਲਾਤ ਬਹੁਤ ਮਾੜੇ ਨੇ। ਸਰਕਾਰਾਂ ਜ਼ਰੂਰ ਦਾਅਵੇ ਕਰਦੀਆਂ ਨੇ ਅਸੀਂ ਘਰ ਬਣਾ ਕੇ ਦੇ ਰਹੇ ਹਾਂ, ਲੇਕਿਨ ਜਿਨ੍ਹਾਂ ਕੋਲ ਥਾਂ ਹੀ ਹੈ ਨਹੀਂ, ਉਹਨਾਂ ਦੇ ਘਰ ਵੀ ਕਿੱਦਾਂ ਬਣਨਗੇ? ਉਹਨਾਂ ਦੀ ਜਿਹੜੀਆਂ ਅਹ, ਛੱਤ ਕਿੱਦਾਂ ਪੈਣਗੀਆਂ ਜਦੋਂ ਜਗ੍ਹਾ ਹੀ ਹੈ ਨਹੀਂ? ਸਵਾਲ ਕਈ ਨੇ, ਗਰੀਬੀ ਬਹੁਤ ਹੈ। ਜ਼ਰੂਰ ਇਹਨਾਂ ਨੂੰ ਰੋਜ਼ਗਾਰ ਦਿੱਤਾ ਜਾਵੇ ਇਹਨਾਂ ਦੇ ਬੱਚਿਆਂ ਨੂੰ, ਤਾਂ ਕਿ ਉਹ ਕੰਮਕਾਰ ਕਰ ਸਕਣ, ਕਿਉਂਕਿ ਤਿੰਨ ਚਾਰ ਸੌ ਰੁਪਇਆ ਦਿਹਾੜੀ ਆ, ਕਹਿੰਦੇ ਕਦੀ ਆਉਂਦੀ ਹੈ ਕਦੀ ਨਹੀਂ ਆਉਂਦੀ, ਤੇ ਬਣਦਾ ਕੁਝ ਨਹੀਂ ਹੈ। ਸਿਲੰਡਰ ਦੀ ਲੋੜ ਹੈ, ਅ, ਬਿਜਲੀ ਦੀ ਲੋੜ ਹੈ, ਕੋਈ ਵੀ ਸਹੂਲਤ ਜਿਹੜੀ ਇੱਥੇ ਇਹਨਾਂ ਨੂੰ ਨਹੀਂ ਮਿਲ ਪਾ ਰਹੀ। ਸੜਕ ਦੇ ਕਿਨਾਰੇ ਰਹਿਣਾ ਬਹੁਤ ਮੁਸ਼ਕਲ ਹੈ, ਅੱਗੇ ਗਰਮੀ ਦੇ ਦਿਨ ਨੇ। ਜ਼ਰੂਰ ਇਹਨਾਂ ਦਾ ਆਸਰਾ ਬਣਿਆ ਜਾਵੇ। ਬਜ਼ੁਰਗ ਬਾਪੂ ਜੀ ਨੇ, ਬਜ਼ੁਰਗ ਮਾਤਾ ਜੀ ਹੈ। ਸੋ ਬਿਲਕੁਲ ਪੰਜਾਬੀਓ ਬਾਂਹ ਜ਼ਰੂਰ ਫੜਿਓ। ਤਰਨ ਤਾਰਨ ਦੀਆਂ ਤਸਵੀਰਾਂ ਨੇ, ਐਮਪੀਐਸ ਸਕੂਲ ਦਾ ਅ, ਜਿਹੜਾ ਹਾਈਵੇ ਹੈ, ਤੁਸੀਂ ਦੇਖ ਸਕਦੇ ਹੋ, ਜਿਹੜਾ ਹਾਈਵੇ ਅੰਮ੍ਰਿਤਸਰ ਨੂੰ ਜਾਂਦਾ ਹੈ, ਉਸੇ ਹਾਈਵੇ ਦੇ ਉੱਪਰ ਜਿਹੜੀ ਨਾਲ ਹੀ ਇੱਥੇ ਝੁੱਗੀ ਹੈ। ਜ਼ਰੂਰ ਤੁਸੀਂ ਆ ਕੇ ਇਹਨਾਂ ਦੀ ਮਦਦ ਕਰਿਓ। ਇਸ ਤਰੀਕੇ ਦੀਆਂ ਹੋਰ ਕਹਾਣੀਆਂ ਜ਼ਰੂਰ ਤੁਹਾਡੇ ਤੱਕ ਲੈ ਕੇ ਰੂਬਰੂ ਹੁੰਦੇ ਰਵਾਂਗੇ। ਤੁਸੀਂ ਦੇਖਦੇ ਰਹੋ the city headlines. ਮੈਂ ਹਾਂ ਦਾਨਿਸ਼ ਗੁਪਤਾ।